ਬਈ ਆਪ ਮੰਗਦਾ ਨਹੀਂ, ਦੇਖਿਓ।
ਅੱਜ ਕਹਿੰਦੇ ਲੈਗ ਕ੍ਰਿਕਟ ਦਾ ਮੈਚ ਲਗਾਉਣ ਲੱਗੇ ਆ। ਪ੍ਰਭ ਕੈਪਟਨ। ਅੱਜ ਫੇਰ ਕਹਿੰਦੇ ਰੀਕ੍ਰੀਏਸ਼ਨ ਗੇਮ ਹੈ ਇਹਨਾਂ ਦੀ। ਦੇਖਦੇ ਆ ਕੌਣ ਜਿੱਤਦਾ। ਮਣੀ ਹੋਣਾਂ ਦੀ ਟੀਮ ਦੇ ਹੈਗੇ ਨੇ ਜੀ 5 ਓਵਰ 20 ਸਕੋਰ। ਸਾਡੀ ਬੈਟਿੰਗ ਆ ਚੁੱਕੀ ਆ। ਸਾਡੇ ਇਧਰ ਕਹਿੰਦੇ ਪਲੇਅਰ ਬੈਠੇ ਆ ਸਾਰੇ। ਦੇਖਦੇ ਆ ਕੀ ਬਣਦਾ ਅੱਗੇ, ਮੈਚ ਦੀ ਅਪਡੇਟ ਦਿੰਦੇ ਆ ਤੁਹਾਨੂੰ।